ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਮਕਾਨ ਦੀ ਦੱਸ ਪਈ ਕਿਰਾਏ ਤੇ ਦੇਣ ਵਾਸਤੇ, ਤੇ ਅਸੀਂ ਪੁੱਛਣ ਆਏ ਸੀ।
ਕਿਰਾਇਆ ਐਡਵਾਂਸ ਲੈਣਾ ਵੀ।
ਦੱਸ ਦੋ ਕਿੰਨਾ ਹੈ?
ਆ ਮੈਂ ਰੋਟੀ ਲੈ ਕੇ ਆਈ ਸੀ।
ਆ ਆ ਗਿਆ ਸਕੀਰੀਆਂ ਪਕਾ ਕੇ।
ਮੰਮੀ, ਫੇਰ ਕੀ ਹੋ ਗਿਆ? ਬੰਦਾ ਹੀ ਬੰਦੇ ਦੇ ਕੰਮ ਆਉਂਦਾ ਏ। ਇੱਕ ਦਿਨ ਉਹਨਾਂ ਨੂੰ ਚਾਰ ਫੁਲਕੇ ਦੇ ਦਿੱਤੇ ਤੇ ਕਿਹੜੀ ਆਫਤ ਆ ਗਈ ਆ?
ਕਿਰਾਏਦਾਰ ਆ, ਕੋਈ ਰਿਸ਼ਤੇਦਾਰ ਨਹੀਂ ਗੇ।
ਮੰਮੀ, ਪੈਸੇ ਆਉਣ ਨਾਲ ਨਾ ਕਿਸੇ ਵੇਲੇ ਬੰਦੇ ਦੇ ਲਿਬਾਸ ਬਦਲ ਜਾਂਦੇ ਆ, ਪਰ ਵਿਚਾਰ ਨਹੀਂ ਬਦਲਦੇ। ਹੰਕਾਰ ਬੜਾ ਮਾੜਾ ਹੁੰਦਾ।
ਆ ਦੀਦੀ, ਤੂੰ ਵੀ ਖਾ ਲਾ।
ਨਹੀਂ ਨਹੀਂ ਵੀਰੇ, ਤੂੰ ਖਾ ਲਾ।
ਜੇ ਤੂੰ ਨਾ ਖਾਂਦਾ, ਮੈਂ ਵੀ ਨਹੀਂ ਖਾਣਾ। ਤੂੰ ਨਹੀਂ ਮੇਰੀ ਭੈਣ?
ਵੀਰੇ, ਤੇਰੀ ਦਾਦੀ ਤਾਂ ਨਹੀਂ ਗੁੱਸੇ ਹੋ ਗਈ?
ਨਹੀਂ, ਤੂੰ ਖਾ, ਦਾਦੀ ਕੁਛ ਨਹੀਂ ਆਂਦੀ।
ਠੀਕ ਆ, ਮੈਂ ਖਾ ਲੈਂਦੀ ਆ।
ਨੀ ਤੂੰ ਮੇਰੇ ਪੋਤਰੇ ਕੋਲੋਂ ਸੇਬ ਖੋਹ ਲਿਆ ਹੈ?
ਮੈਂ ਥੋੜੀ ਨਾ ਖੋਹਿਆ, ਵੀਰੇ ਨੇ ਆਪੇ ਦਿੱਤਾ ਏ।
ਪਤਾ ਮੈਨੂੰ, ਤੂੰ ਬੜੀ ਚਲਾਕ ਆ। ਹਾਂ, ਤੈਨੂੰ ਜਿਹੜਾ ਆਪੇ ਦਿੱਤਾ ਉਹਨੇ। ਖੋਹ ਖੋਹ ਕੇ ਚੀਜ਼ਾਂ ਖਾਈ ਜਾਂਦੀ ਆ। ਚੱਲ ਹੁਣ ਅੰਦਰ ਚੱਲ, ਸੇਬ ਖਾਈ ਜਾਂਦਾ ਤੂੰ, ਚੱਲ।
ਮਨਰਾਜ, ਕੀ ਹੋਇਆ ਪੁੱਤ?
ਆਂਟੀ ਨੇ ਮੈਨੂੰ ਮਾਰਿਆ ਏ।
ਕਿਹੜੀ ਆਂਟੀ, ਥੱਲੇ ਵਾਲੇ?
ਹਾਂ।
ਹਾਏ, ਮੇਰੀ ਧੀ ਨੂੰ ਮਾਰਿਆ ਏ।
ਪੁੱਤ ਮਾਰਿਆ ਉਹਨਾਂ ਨੇ?
ਕਾਹਤੋਂ ਮਾਰਿਆ ਏ?
ਅਲਾਬ ਨੇ ਨਾ ਆਪੇ ਸੇਬ ਦਿੱਤਾ ਸੀ, ਆਂਦੀ ਕਿ ਨਾ ਖੋਹ ਕੇ ਖਾਈ ਜਾਂਦੇ ਆ।
ਦੱਸ।
ਹਾਏ ਹਾਏ, ਇੱਕ ਸੇਬ ਤੋਂ ਵੇਖ ਨਿਆਣੀ ਨੂੰ ਕਿੱਦਾਂ ਮਾਰਿਆ ਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪੁੱਤ, ਇੱਥੇ ਆ ਜਾ ਮੇਰਾ ਪੁੱਤ।
ਪਾਪਾ, ਅਸੀਂ ਨਹੀਂ ਇੱਥੇ ਰਹਿਣਾ, ਅਸੀਂ ਦੂਜਾ ਘਰ ਲੈਨੇ ਆਪਣਾ।
ਕੋਈ ਗੱਲ ਨੀ ਪੁੱਤ, ਰੱਬ ਦਊਗਾ, ਆਪਣਾ ਘਰ ਵੀ ਦਊਗਾ। ਕਰਨ, ਚਾਪੇ ਚੁੱਪੇ ਸਾਰੀਆਂ ਸਾਫ਼ ਕਰ ਲਾ ਚੰਗੀ ਤਰ੍ਹਾਂ, ਠੀਕ ਆ?
ਕੀ ਹਾਲ ਅੱਜ?
ਹੋਰ ਕੀ ਹਾਲ ਚਾਲ ਹੈ?
ਵਧੀਆ।
ਹੈ।
ਵਧੀਆ ਵਧੀਆ। ਹੋਰ ਵਧੀਆ?
ਹਾਂ ਹਾਂ, ਵਧੀਆ।
ਹੁਣ ਕਿੱਥੇ ਲਿਆ ਮਕਾਨ ਫਿਰ? ਬੜਾ ਚੁੱਪ ਜੇ ਕਰਕੇ ਬੈਠਾ, ਕੀ ਚੱਕਰ ਆ? ਮਕਾਨ ਕਹਿੰਦਾ ਬਦਲਣਾ, ਬਦਲ ਲਿਆ ਈ? ਅੱਛਾ ਅੱਛਾ, ਕੀ ਹੋਇਆ ਜੀ ਤੈਨੂੰ? ਮੈਂ ਪੁੱਛੀ ਜਾਂਦਾ ਤੈਨੂੰ ਵੀ ਮਕਾਨ ਬਦਲ ਲਿਆ ਈ?
ਯਾਰ ਕੀ ਦੱਸੀਏ।
ਲੈ ਦੱਸ, ਕਿੱਥੇ ਚਾਚਾ ਤੂੰ?
ਅੱਜ ਤਾਂ ਦਿਮਾਗ ਖਰਾਬ ਹੋਇਆ ਪਿਆ, ਕੀ ਦੱਸੀਏ ਤੈਨੂੰ।
ਕੀ ਹੋਇਆ, ਕੋਈ ਟੈਨਸ਼ਨ ਆ?
ਟੈਨਸ਼ਨ ਹੈ, ਮਕਾਨ ਬਦਲਿਆ ਥੋੜੇ ਦਿਨ ਹੋ ਗਏ ਆ।
ਅੱਛਾ।
ਉਹ ਨਿਆਣਾ ਨਾਲ ਬੀਬੀ ਵਾਹ ਕਰਨ ਡਈ ਆ।
ਅੱਛਾ।
ਉਹ ਮੇਰੀ ਕੁੜੀ ਨਾਲ ਨਹੀਂ ਤੇ ਉਹਨੂੰ ਵਾਵਾ ਨੇ ਧੱਕੇ ਧੁੱਕੇ ਮਾਰ ਕੇ ਤੇ ਚਪੇੜਾ ਮਾਰ ਕੇ ਉੱਤੇ ਭਜਾਇਆ। ਮੈਂ ਜਿੱਧਰ ਜਾਈਦਾ ਉੱਧਰ ਇਹੀ ਕੰਜਰਖਾਨਾ ਹੁੰਦਾ, ਕੀ ਕਰੀਏ, ਕਿੱਥੇ ਜਾਈਏ?
ਯਾਰ ਮਾੜੀ ਗੱਲ ਆ, ਜੇ ਕੋਈ ਪਰੇਸ਼ਾਨੀ ਦੱਸਦਾ, ਗਲਤ ਕਰਦਾ ਆਪਣੇ ਨਾਲ ਯਾਰ, ਇਹ ਕਿਹੜੀ ਗੱਲ ਦੱਸ।
ਇਹ ਸਭ ਤੈਨੂੰ ਹਰੇ ਗੱਲ ਦੱਸੀ ਦੀ ਆ। ਉਹ ਤਰ੍ਹਾਂ ਦੀ ਕੋਈ ਗੱਲ ਵਾ, ਵੈਸੇ ਦਿਮਾਗ ਦੀ ਟੈਨਸ਼ਨ ਕਰਕੇ ਨਾ ਦਿਮਾਗ ਪੱਜਲ ਜਿਹਾ ਹੋਇਆ ਰਹਿੰਦਾ। ਜਿੱਧਰ ਜਾਈਦਾ ਉੱਧਰ ਹੀ ਲੋਕ 6 ਮਹੀਨੇ ਰੱਖ ਕੇ ਆਂਦੇ, ਸਮਾਨ ਚੁੱਕ ਲਓ।
ਇਹੋ ਹਾਲ ਹੈ ਕਿਰਾਏ ਤੇ ਪਾਉ, ਇਹੋ ਹਾਲ ਆ, ਬਹੁਤ ਬੁਰੇ ਹਾਲ ਆ, ਕੋਈ ਪੁੱਛ ਹੀ ਨਾ। ਰੱਬ ਹਰ ਇੱਕ ਨੂੰ ਆਪਣਾ ਮਕਾਨ ਦੇਵੇ, ਕਿਰਾਏ ਤੇ ਰਹਿਣਾ ਸੌਖਾ ਕਿਤੇ? ਬਹੁਤ ਔਖਾ ਕੰਮ ਕਿਰਾਏ ਤੇ। ਚਲੋ ਬਾਕੀ ਕੋਈ ਨਹੀਂ, ਰੱਬ ਸੁਣੂਗਾ, ਇਹੋ ਜਿਹੀ ਗੱਲ ਨਹੀਂ ਹੁੰਦੀ। ਅੱਜ ਨਾ ਸੁਣੂਗਾ ਹਨਾ?
ਹਾਂ, ਨਹੀਂ ਉਹ ਸੁਣੂ ਮਹਾਰਾਜ, ਉਹਦੇ ਅੱਗੇ ਆਪਾਂ ਡੋਰੀਆਂ ਸੁੱਟੀਆਂ।
ਸੁਣੂਗਾ ਸੁਣੂਗਾ ਰੱਬ, ਕੋਈ ਗੱਲ ਨਹੀਂ। ਬਸ ਉਹਦਾ ਨਾਂ ਧਿਆ, ਰੱਬ ਦਾ ਨਾਂ ਲਿਆ ਕਰ, ਕੋਈ ਨਹੀਂ। ਜੇ ਦਿਨ ਮਾੜੇ ਆ ਨਾ, ਚੰਗੇ ਵੀ ਆਉਣਗੇ।
ਹਾਂ ਹਾਂ, ਨਹੀਂ ਉਹ ਲਿਆਊਗਾ।
ਕੋਈ ਗੱਲ ਨਹੀਂ ਇਹੋ ਜਿਹੀ। ਚੰਗਾ ਫਿਰ ਘਬਰਾ ਨਾ, ਕੋਈ ਨਹੀਂ। ਆਪਣੇ ਨਾ ਯਾਰ ਦੋਸਤ ਦਾ ਮਕਾਨ ਹੈਗਾ ਇੱਕ, ਠੀਕ ਆ? ਤੇ ਮੈਂ ਇਧਰੋਂ ਕੰਮ ਤੋਂ ਮਾੜਾ ਜਿਹਾ ਵਿਹਲਾ ਹੋ ਗਿਆ ਤੇ ਫਿਰ ਆਪਾਂ ਉਹ ਇੱਕ ਵਾਰੀ ਵੇਖਣ ਜਾਂਦੇ ਆ, ਠੀਕ ਆ?
ਠੀਕ ਆ।
ਤੇ ਮੈਂ ਮਿਲਦਾ ਸ਼ਾਮਾਂ ਨੂੰ, ਠੀਕ ਆ ਫਿਰ? ਹਾਂ।
ਅਰੇ ਕਾਕਾ, ਗੱਲ ਸੁਣ ਕੇ ਜਾਈ, ਫੇਰ ਜਾਈ ਉੱਤੇ, ਮੇਰੀ ਗੱਲ ਸੁਣ ਮੇਰੇ ਦਾ।
ਹਾਂਜੀ ਆਂਟੀ ਜੀ।
ਮਹੀਨੇ ਤੋਂ ਨਾ 2-3 ਦਿਨ ਉੱਤੇ ਹੋ ਗਿਆ, ਨਾ ਤੇਰਾ ਕਿਰਾਇਆ ਆਇਆ ਤੇ ਰਾਤ ਦਿਨ ਤੁਸੀਂ ਏਸੀ ਚਲਾਉਂਦੇ ਆ, ਨਾ ਬਿੱਲ ਆਇਆ ਵਾ। ਹੈਂ, ਤੇ ਬਿੱਲ ਤਾਂ ਆਪਣੇ ਆਪ ਤਾਰਨਾ ਹੁੰਦਾ, ਕਿਰਾਇਆ ਤੇ ਚਲੋ ਮੈਨੂੰ ਦੇਣਾ, ਤੇ ਬਿੱਲ ਤਾਂ ਤਾਰ ਕੇ ਆਓ ਉੱਥੇ।
ਆਂਟੀ, 2-4 ਦਿਨ ਰੁਕ ਜਾਓ, ਮੇਰੀ ਗੁੜੀਆ ਨਹੀਂ ਠੀਕ ਹੈ ਤੇ ਕਿਰਾਇਆ ਤੁਹਾਨੂੰ ਦੇ ਦਾਂ। ਇੱਕ ਦੁਕਾਨ ਤੇ ਬੜਾ ਮੰਦਾ ਚੱਲਣ ਦਿਆ ਹੈ, ਤੁਹਾਨੂੰ ਮੈਂ ਦੇ ਦਿੰਦਾ ਇੱਕ ਦੋ ਦਿਨਾਂ ਤੱਕ। ਬਸ ਅੱਜ ਦਵਾਈ ਲੈਣ ਜਾਣਾ ਸੀ ਤੇ ਦੇ ਜਾਂਦਾ ਤੁਹਾਨੂੰ ਦਵਾਈ ਅੱਜ।
ਮੈਨੂੰ ਭਰਾ ਕਿਰਾਇਆ ਦੇ, ਮੈਨੂੰ ਅੱਜ ਹੀ ਚਾਹੀਦਾ। ਆਹੋ, ਨਹੀਂ ਇਹ ਹੈਗਾ ਤੇ ਜਾਓ ਤਿੱਤਰਾ ਬਾਜ ਹੋਵੋ ਇੱਥੋਂ, ਜਾਓ, ਮੇਰਾ ਮਕਾਨ ਫੇਰ ਕਿਰਾਏ ਚੜ ਜਾਣਾ।
ਆਂਟੀ ਜੀ, ਇਸ ਤਰ੍ਹਾਂ ਨਾ ਕਹੋ, ਤੇ ਤੁਹਾਨੂੰ ਇੱਕ ਅੱਧੇ ਦਿਨ ਤੱਕ ਅਸੀਂ ਕਿਰਾਇਆ ਦੇ ਦਿੰਦੇ ਆ, ਨਹੀਂ ਤੇ ਅੱਜ ਹੀ ਮੈਂ ਸ਼ਾਮ ਨੂੰ ਪ੍ਰਬੰਧ ਕਰਦਾ ਤੁਹਾਡੇ ਕਿਰਾਏ ਦਾ। ਠੀਕ ਹੈ ਆਂਟੀ ਜੀ।
ਹੂੰ।
ਕੁੜੀ ਨੂੰ ਫਿਰ ਬੁਖਾਰ ਹੋ ਗਿਆ ਏ।
ਫੇਰ ਹੋ ਗਿਆ ਬੁਖਾਰ ਉਹਨੂੰ, ਹੁਣ ਕੀ ਕਰਨਾ ਜੇ? ਕੀ ਗੱਲ ਆ ਤੁਹਾਨੂੰ, ਕੀ ਗੱਲ ਆ? ਚੁੱਪ ਕਰਕੇ ਬਹਿ ਗਏ ਜੀ ਆ ਕੇ। ਕੋਈ ਗੱਲ ਹੋਈ ਆ? ਕੀ ਹੋਇਆ ਦੱਸੋ?
ਆਂਟੀ ਥੱਲੇ ਆਵਾਜ਼ ਮਾਰ ਕੇ, ਮੈਂ ਉੱਤੇ ਆਉਂਦਾ ਆਵਾਜ਼ ਮਾਰੀ, ਆਂਟੀ ਕਹਿੰਦੀ ਮੈਨੂੰ ਕਿਰਾਇਆ ਅੱਜ ਹੀ ਚਾਹੀਦਾ ਹੈ, ਨਹੀਂ ਤੇ ਮਕਾਨ ਵਿਹਲਾ ਕਰੋ। ਕਿੱਧਰ ਜਾਵਾਂ, ਕੀ ਕਰਾਂ? ਇਹ ਕੁੜੀਆਂ ਨਹੀਂ ਠੀਕ ਆਈ, ਡਾਕਟਰ ਨੂੰ ਵੀ ਦਿਖਾਉਣ ਜਾਣਾ, ਉੱਥੇ 1000 2000 ਰੁਪਇਆ ਲੱਗ ਜਾਣਾ। ਕਿੱਧਰ ਮਰ ਗਏ, ਕੀ ਕਰੀਏ? ਉਧਰੋਂ ਕੰਮ ਨਹੀਂ ਹੈਗਾ ਦੁਕਾਨ ਤੇ ਇੰਨਾ, ਬੜੀ ਦਿਮਾਗ ਤੇ ਟੈਨਸ਼ਨ ਹੋਈ ਪਈ ਆ।
ਫਿਰ ਜਿਹੜੇ ਉਹ ਥੋੜੇ ਪੈਸੇ ਪਏ ਆ ਮੇਰੇ ਤੋਂ ਤੇ ਫਿਰ ਉਹ ਲੈ ਜਾਓ ਤੁਸੀਂ, ਕਿਰਾਇਆ ਤਾਂ ਫਿਰ ਦੇਣਾ ਹੀ ਪੈਣਾ ਵਾ।
ਆਹ ਦਵਾਈ ਦਾ ਕਿਸ ਤਰ੍ਹਾਂ ਕਰਾਂਗੇ ਆਪਾਂ? ਨੰਨੂ, ਨੰਨੂ ਪੁੱਤ, ਕਿੰਨਾ ਬੁਖਾਰ ਆ ਨੰਨੂ ਨੂੰ। ਆਹ ਕੁੜੀ ਤਾਂ ਬੇਹੋਸ਼ ਹੋਈ ਪਈ ਆ। ਚੱਲ ਇਹਨੂੰ ਲੈ ਜਾਵਾਂ ਪਹਿਲਾਂ।
ਨੰਨੂ, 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 ਮੈਨੂੰ ਫੜਾਓ ਕੁੜੀ। ਨੰਨੂ, ਨੰਨਾ, ਜਲਦੀ ਕਰੋ। ਨੰਨੂ, ਨੰਨਾ।
ਆ ਲਓ ਮੰਮੀ ਪੈਸੇ, ਉਹਨੇ ਕਿਰਾਏਦਾਰ ਨੇ ਦਿੱਤੇ ਪੈਸੇ ਕਿਰਾਏ ਦੇ।
ਵੇਖਿਆ, ਇਸ ਤਰ੍ਹਾਂ ਪੈਸੇ ਨਿਕਲਦੇ ਆ? ਉਹ ਤਾਂ ਕਿੱਥੇ ਨਾ ਦੇਣੇ ਸੀ, ਅੰਗੂਠਾ ਦਿੱਤਾ ਨਾ ਸੰਗ ਫੇਰ ਦਿੱਤੇ ਆ।
ਪੈਸੇ ਤਾਂ ਮੰਮੀ ਉਹਨੇ ਤੈਨੂੰ ਦੇ ਦਿੱਤੇ ਆ, ਪਰ ਤੂੰ ਇਹ ਨਹੀਂ ਪੁੱਛਿਆ ਵੀ ਪੈਸੇ ਆਏ ਕਿੱਥੋਂ ਸੀ ਉਹਦੇ ਕੋਲ ਆ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਆਏ ਹੋਣ, ਮੈਨੂੰ ਤਾਂ ਪੈਸਿਆਂ ਦਾ ਮਤਲਬ ਆ।
ਉਹਨੇ ਆਪਦੇ ਬੱਚੇ ਦੇ ਇਲਾਜ ਲਈ ਪੈਸੇ ਰੱਖੇ ਸੀ, ਤੇ ਇਹ ਤਾਂ ਪੁੱਛ ਲਾ ਉਹਦਾ ਬੱਚਾ ਕਿੱਥੇ ਆ, ਉਹਨੇ ਇਲਾਜ ਕਰਾਇਆ ਕਿ ਨਹੀਂ ਕਰਾਇਆ, ਕਿਹੜੇ ਹਸਪੀਟਲ ਦਾਖਲ, ਪੁੱਛ। ਉਹ ਤਾਂ ਪੁੱਛ ਲੈਂਦੀ ਕਿ ਤੈਨੂੰ ਪੈਸਿਆਂ ਨਾਲ ਹੀ ਪਿਆਰ ਆ ਬਸ, ਪੈਸੇ ਪੈਸੇ ਕਰਦੀ ਹਰ ਵੇਲੇ।
ਜ਼ਿਆਦਾ ਸਿਆਣਾ ਨਾ ਬਣੀ ਜ਼ਿਆਦਾ, ਗੱਲ ਦੱਸ ਕੀ ਆ ਵਿੱਚੋਂ?
ਤੇ ਗੱਲ ਫਿਰ ਸੁਣ, ਉਹਨੇ ਪੈਸੇ ਤੈਨੂੰ ਕਿਰਾਏ ਲਈ ਭੇਜਤੇ ਆ, ਪਰ ਉਹਦਾ ਬੱਚਾ ਅੱਜ ਨਾ ਆਪਦੀ ਜਾਨ ਤੋਂ ਹੱਥ ਧੋ ਗਿਆ ਇਲਾਜ ਕਰਕੇ।
ਹੈਂ?
ਤੈਨੂੰ ਤਾਂ ਮੰਮੀ ਪੈਸੇ ਮਿਲ ਗਏ ਆ, ਪਰ ਅੱਜ ਮੈਂ ਨਾ ਇੰਨਾ ਕੁ ਅੰਦਰੋਂ ਟੁੱਟ ਗਿਆ ਨਾ, ਸਾਰੇ ਰਿਸ਼ਤੇ ਨਾਤੇ ਸਿਰਫ ਇਹ ਪੈਸੇ ਦੇ ਅੱਗੇ ਕੁਝ ਵੀ ਨਹੀਂ ਆ। ਇਨਸਾਨ ਸਿਰਫ ਪੈਸਾ ਪੈਸਾ ਕਰਦਾ, ਕਿਸੇ ਦਾ ਦਰਦ, ਕਿਸੇ ਦਾ ਦੁੱਖ, ਮਜਬੂਰੀ ਕੋਈ ਨਹੀਂ ਸਮਝਦਾ ਇੱਥੇ। ਤੂੰ ਇੱਕ ਵਾਰੀ ਉਹਨਾਂ ਦਾ ਦਰਦ ਮਜਬੂਰੀ ਸਮਝਿਆ ਹੁੰਦਾ ਨਾ, ਸ਼ਾਇਦ ਉਹਨਾਂ ਦਾ ਅੱਜ ਬੱਚਾ ਇਸ ਦੁਨੀਆ ਤੇ ਹੁੰਦਾ। ਜਾ ਕੇ ਵੇਖ ਉਹਨਾਂ ਨੂੰ ਕਿਤਨਾ ਰੋਣ ਵਿਲਕਣ ਡਏ ਆ ਉਹ। ਪਰ ਤੈਨੂੰ ਕੀ, ਤੈਨੂੰ ਤੇਰੇ ਪੈਸੇ ਮਿਲ ਗਏ ਆ।
ਮਾਂ ਮੇਰੀਏ, ਆ ਲੈ, ਜੇ ਮੇਰੇ ਕੋਲੋਂ ਕੋਈ ਭੁੱਲ ਚੁੱਕ ਤੈਨੂੰ ਕਹਿਣ ਚ ਹੋ ਗਈ ਹੋਵੇ ਨਾ, ਮੈਨੂੰ ਵੀ ਮਾਫ ਕਰ ਦੀਂ। ਅੱਜ ਉਹਨਾਂ ਦੋਵਾਂ ਜੀਆਂ ਨੂੰ ਰੋਂਦੇ ਵੇਖ ਕੇ ਨਾ, ਉਹ ਅੰਬਰ ਦੀ ਵੀ ਹਿੱਕ ਪਾੜ ਗਈ ਆ। ਰੱਬ ਵੀ ਰੋਂਦਾ ਹੋਣਾ ਅੱਜ। ਗਰੀਬੀ ਬੜੀ ਚੰਦਰੀ ਐ। ਰੱਬਾ, ਸਾਰਿਆਂ ਨੂੰ ਆਪਣੀ ਛੱਤ ਦਵੀਂ, ਹਰ ਇੱਕ ਨੂੰ ਆਪਣੇ ਹੱਕ ਦੀ ਰੋਟੀ ਦਵੀਂ ਰੱਬਾ, ਕਿਸੇ ਤੋਂ ਛੱਤ ਤੋਂ ਵਾਂਝਾ ਨਾ ਕਰੀਂ ਕਿਸੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ।
ਤੇ ਸਾਡੀ ਇਹ ਕਹਾਣੀ ਤੁਹਾਨੂੰ ਪਸੰਦ ਜੇ ਆਵੇ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਸਾਡੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ।